ਇਹੀ ਲੀਡਰ ਸੀਗੇ ਜਿਹੜੇ ਉਸ ਵੇਲੇ ਉਹ ਸੌਦੇ ਵਾਲੇ ਸਾਧ ਦੇ ਉੱਥੇ ਵੀ ਜਾ ਜਾ ਕੇ ਡੇਰਿਆਂ ਤੇ ਵੋਟਾਂ ਮੰਗਦੇ ਸੀ, ਉੱਥੇ ਨਤਮਸਤਕ ਹੁੰਦੇ ਸੀ। ਮੈਨੂੰ ਇੱਕ ਧੁੰਦਲੀ ਜਿਹੀ ਤਸਵੀਰ ਯਾਦ ਹੈ, ਪਰ ਕਨਫਰਮ ਹੈ ਜਾਂ ਨਹੀਂ ਹੈ ਮੈਨੂੰ ਪਤਾ ਨਹੀਂ, ਉਹ ਮੈਨੂੰ ਕਿਤੇ ਲੱਭੀ ਨਹੀਂ ਹੈ ਇੰਟਰਨੈਟ ਤੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਇੱਕ ਪਟਿਆਲੇ ਦਾ ਲੀਡਰ ਹੋਰ ਸੀ, ਤੇ ਉੱਥੇ ਉਹ ਡੇਰੇ ਦੇ ਵਿੱਚ ਜਾ ਕੇ ਹੱਥ ਜੋੜ ਕੇ ਖੜ੍ਹੇ ਆ ਵੋਟਾਂ ਦੇ ਖਾਤਰ। ਇਹ ਸਾਰੀ ਰਾਜਨੀਤੀ ਇਦਾਂ ਹੀ ਚੱਲਦੀ ਹੈ ਜੀ। ਇਹੀ ਲੀਡਰ ਸੀ ਜਦੋਂ ਬਰਗਾੜੀ ਦੇ ਵਿੱਚ ਦੁਖਾਂਤ ਵਾਪਰਿਆ ਆ ਤੇ ਕੋਟਕਪੂਰੇ 'ਚ ਦੁਖਾਂਤ ਵਾਪਰਿਆ ਕਿ ਭਾਈ ਤੁਸੀਂ ਉਹਦੀ ਗੱਲ ਕਰ ਲਓ ਜੀ, ਅਸੀਂ ਜ਼ਿੰਮੇਵਾਰ ਸੀ। ਖੈਰ, ਉਹ ਬੀਬੀ ਜਗੀਰ ਕੌਰ ਨੇ ਹੋਰਾਂ ਨੇ ਕਬੂਲੀਆਂ ਇਹ ਚੀਜ਼ਾਂ, ਪਰ ਇਹਦਾ ਨੁਕਸਾਨ ਫਾਇਦਾ ਕਿਹਨੂੰ ਹੋਣਾ ਆ ਹੁਣ ਇਹ ਤਾਂ ਆਉਣ ਵਾਲੀਆਂ ਵੋਟਾਂ 'ਚ ਪਤਾ ਲੱਗਣਾ, ਇਲੈਕਸ਼ਨਾਂ 'ਚ ਪਤਾ ਲੱਗਣਾ ਕਿ bjp ਕਿਹਦੀ ਸਾਈਡ ਲੈਂਦੀ ਹੈ ਤੇ congress ਕਿਹਦੀ ਸਾਈਡ ਲੈਂਦੀ ਹੈ। ਜਿਹੜੇ ਅੱਜ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਸਰਨਿਆਂ ਦੇ ਜ਼ਰੀਏ akalidal congress ਨਾਲ ਨੇੜਤਾ ਵਧਾਉਣੀ ਚਾਹ ਰਿਹਾ ਆ।